ਆਖਿਰ ਕੌਣ ਮੰਗ ਰਿਹਾ commission? ਨਗਰ ਕੌਂਸਲ ਧਨੌਲਾ ਤੇ ਜਾਂ ਫਿਰ ਪੰਜਾਬ ਪੁਲਿਸ? ਕਿਸਾਨ ਦੀ ਜ਼ਮੀਨ ਸਰਕਾਰ ਨੇ ਖਰੀਦੀ ਤੇ commission ਕਿਸ ਨੂੰ ਮਿਲੇ? ਆਖਦੇ ਨੇ ਬਦਲਾਅ ਟਰੱਕ ਯੂਨੀਅਨ ਰਾਹੀਂ ਹੁੰਦਾ ਹੋਇਆ ਪਹੁੰਚ ਗਿਆ ਧਨੌਲੇ। ਜੀ ਹਾਂ, ਗੱਲ ਕਰਨ ਲੱਗੇ ਅਸੀਂ ਜ਼ੀਰੋ ਟੋਲਰੈਂਸ ਨੀਤੀ ਦੀ, ਜਿਹੜੀ ਕਿ ਨਸ਼ੇ ਨੂੰ ਲੈ ਕੇ ਵੀ ਹੈ, ਜਿਹੜੀ ਕਿ ਕਰਪਸ਼ਨ ਨੂੰ ਲੈ ਕੇ ਵੀ ਹੈ ਮੌਜੂਦਾ ਸਰਕਾਰ ਦੀ। ਪਰ ਅਸਲ ਦੇ ਵਿੱਚ ਜ਼ਮੀਨੀ ਪੱਧਰ ਤੇ ਹਕੀਕਤਾਂ ਕੁਝ ਹੋਰ ਬਾਹਰ ਨਿਕਲ ਰਹੀਆਂ ਨੇ, ਅਖਬਾਰਾਂ ਦੀਆਂ ਸੁਰਖੀਆਂ ਕੁਝ ਹੋਰ ਬਿਆਨ ਕਰ ਰਹੀਆਂ ਨੇ। ਇਹਨਾਂ ਹੀ ਅਖਬਾਰਾਂ ਦੀਆਂ ਸੁਰਖੀਆਂ ਨੂੰ ਆਧਾਰ ਬਣਾ ਕੇ ਲੋਕ ਸਰਕਾਰ ਦੇ ਪਾਸੋਂ ਸਵਾਲ ਪੁੱਛ ਰਹੇ ਨੇ ਕਿ ਆਖਰ ਬਦਲਾਅ ਕੀ ਹੈ? ਕਿ ਕਿਸੇ ਨੇ ਜ਼ਮੀਨ ਟਰੀਟਮੈਂਟ ਪਲਾਂਟ ਵਾਸਤੇ ਵੇਚੀ ਹੈ ਔਰ ਉਹ ਜ਼ਮੀਨ ਸਰਕਾਰ ਨੇ ਖਰੀਦੀ ਹੈ, ਹੁਣ ਇਸ ਦੇ ਵਿੱਚੋਂ commission ਕਿਸ ਨੂੰ ਜਾਵੇ? ਆਖਰ ਪ੍ਰਾਪਰਟੀ ਡੀਲਰ ਕੌਣ ਹੈ? ਕੀ ਕੌਣ ਉਹ ਪ੍ਰਾਪਰਟੀ ਡੀਲਰ ਹੈ ਕਿ ਉਹ ਸਰਕਾਰ ਨੂੰ ਚਲਾ ਰਿਹਾ ਹੈ ਤੇ ਜਾਂ ਫਿਰ ਪੁਲਿਸ ਨੂੰ ਚਲਾ ਰਿਹਾ? ਕਿਉਂਕਿ ਪੁਲਿਸ ਉਸ ਕਿਸਾਨ ਦੇ ਘਰ ਪਹੁੰਚਦੀ ਹੈ, ਉਸ ਕਿਸਾਨ ਨੂੰ ਚੁੱਕ ਕੇ ਥਾਣੇ ਲੈ ਕੇ ਜਾਂਦੀ ਹੈ, 2 ਘੰਟੇ ਤੱਕ ਬਿਠਾਇਆ ਜਾਂਦਾ ਹੈ, ਪ੍ਰਤਾੜਿਤ ਕੀਤਾ ਜਾਂਦਾ ਹੈ ਔਰ commission ਦੇਣ ਦੇ ਵਾਸਤੇ ਕਿਹਾ ਜਾਂਦਾ ਹੈ। ਮਾਮਲਾ ਕੋਈ 10, 20, 50 ਲੱਖ ਦਾ ਨਹੀਂ, 1 ਕਰੋੜ ਦਾ ਦੱਸਿਆ ਗਿਆ। ਜੀ ਹਾਂ, ਇਸ ਬਾਬਤ ਸਾਬਕਾ ਜ਼ਿਲ੍ਹਾ ਯੋਜਨਾ ਦੇ ਚੇਅਰਮੈਨ ਗੁਰਦੀਪ ਸਿੰਘ ਬਾਠ, ਉਹ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਸਾਹਮਣੇ ਆਏ ਨੇ। ਉਹਨਾਂ ਨੇ ਸਰਕਾਰ ਦੇ ਉੱਪਰ ਵੱਡੇ ਸਵਾਲ ਖੜੇ ਕਰਦਿਆਂ ਇਹ ਪੁੱਛਿਆ ਕਿ ਆਖਰ ਬਦਲਾਅ ਤੁਰ ਕਿੱਧਰ ਨੂੰ ਪਿਆ ਹੈ, ਇਹ ਕੌਣ ਲੋਕ ਨੇ ਜਿਨ੍ਹਾਂ ਨੂੰ ਇਸ ਵੇਲੇ commission ਚਾਹੀਦੀ ਹੈ? ਇੱਥੋਂ ਤੱਕ ਵੀ ਕਹਿ ਦਿੱਤਾ ਹੈ ਕਿ ਕੁੱਤੀ ਚੋਰਾਂ ਦੇ ਨਾਲ ਰਲੀ ਹੋਈ ਹੈ ਔਰ ਵੱਡੀ ਗੱਲ ਇਹ ਵੀ ਆਖ ਦਿੱਤੀ ਹੈ ਕਿ ਮਾਸੀ ਦੇ ਮੁੰਡੇ ਜਿਹੜੇ ਹਲਕੇ ਨੂੰ ਚਲਾ ਰਹੇ ਨੇ, ਉਹੀ commission ਭਾਲਦੇ ਨੇ। ਆਖਰ ਇਹ ਮਾਸੀ ਦੇ ਮੁੰਡੇ ਕੌਣ ਨੇ? ਗੁਰਦੀਪ ਸਿੰਘ ਬਾਠ ਹੋਣਾਂ ਨੇ ਜੋ ਗੱਲਾਂ ਕਹੀਆਂ ਨੇ, ਅਸੀਂ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਦੀਪ ਸਿੰਘ ਬਾਠ ਅੱਜ ਤੁਹਾਡੇ ਨਾਲ ਇੱਕ ਬੜਾ ਅਹਿਮ ਮੁੱਦੇ ਦੇ ਉੱਤੇ ਗੱਲਬਾਤ ਕਰਨ ਲਈ ਅੱਜ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ ਇੱਕ ਗੱਲਬਾਤ। ਤੇ ਇਹ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ, ਜੋ ਕਿ ਬਰਨਾਲਾ ਵਿਧਾਨ ਸਭਾ ਹਲਕੇ ਦੇ ਨਾਲ ਸੰਬੰਧਿਤ ਆ, ਧਨੌਲਾ ਮੰਡੀ ਦੇ ਨਾਲ ਉਹ, ਧਨੌਲਾ ਨਗਰ ਕੌਂਸਲ ਦੇ ਨਾਲ ਉਹ ਸੰਬੰਧਿਤ ਆ। ਸੋ ਕੁਝ ਅਖਬਾਰਾਂ ਦੀ ਕਟਿੰਗ, ਕੁਝ ਅਖਬਾਰਾਂ ਦੀ ਹੈਡਲਾਈਨ ਮੈਂ ਤੁਹਾਨੂੰ ਇਹ ਪੜ੍ਹ ਕੇ ਸੁਣਾਉਣਾ। ਤੁਸੀਂ ਦੇਖੋ, ਇਹ ਇੱਕ ਅਖਬਾਰ ਨੇ ਲਿਖਿਆ ਵੀ ਟਰੀਟਮੈਂਟ ਪਲਾਂਟ ਲਈ ਖਰੀਦੀ ਜ਼ਮੀਨ ਦੇ commission ਦੇ ਮਾਮਲੇ ਨੇ ਤੂਲ ਫੜਿਆ। ਜ਼ਮੀਨ ਮਾਲਕ ਪਾਸੋਂ 90 ਲੱਖ ਦੀ ਕਥਿਤ ਰਿਸ਼ਵਤ ਮੰਗਣ ਦੀ ਚਰਚਾ ਜਿਹੜੀ ਅੰਬਰੀ ਚੜ੍ਹੀ, ਅੰਬਰੀ ਅੱਪੜੀ। ਸੋ ਇਹ ਪਹਿਲੀ ਜਿਹੜੀ ਹੈਡਲਾਈਨ ਆ ਜੋ ਅੱਜ ਦੇ ਅਖਬਾਰ ਦੀ ਹੈਡਲਾਈਨ ਆ, ਤੁਸੀਂ ਪੜ੍ਹ ਸਕਦੇ ਹੋ। ਦੂਸਰੀ ਹੈਡਲਾਈਨ ਆ, ਭਵਾਨੀਗੜ੍ਹ ਦੀ ਟਰੱਕ ਯੂਨੀਅਨ 'ਚ ਭੜਥੂ ਪਾ ਕੇ ਬਦਲਾਅ ਧਨੌਲੇ ਪੁੱਜ ਗਿਆ। ਇਹ ਦੂਸਰੀ ਹੈਡਲਾਈਨ ਆ। ਤੇ ਆ ਤੀਸਰੀ ਹੈਡਲਾਈਨ ਆ, ਨਗਰ ਕੌਂਸਲ ਧਨੌਲਾ ਵੱਲੋਂ ਅਕਵਾਇਰ ਕੀਤੀ ਜ਼ਮੀਨ ਦੇ ਮਾਮਲੇ 'ਚ ਭ੍ਰਿਸ਼ਟਾਚਾਰ ਦੀ ਬੂ ਆਉਣ ਲੱਗੀ।
ਮਤਲਬ ਕਿ ਸਾਰੇ ਅਖਬਾਰਾਂ ਨੇ ਇਹ ਗੱਲਾਂ ਲਿਖੀਆਂ ਨੇ ਜੋ ਵਾਪਰੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਧਨੌਲੇ ਦੇ ਵਿੱਚ। ਤੇ ਮੈਂ ਤੁਹਾਨੂੰ ਤਿੰਨ ਅਖਬਾਰਾਂ ਦੀ ਜਿਹੜੀ ਕਟਿੰਗ ਆ ਉਹ ਸਾਂਝੀ ਕੀਤੀ ਹੈ, ਪਰ ਸਾਰੇ ਅਖਬਾਰਾਂ ਨੇ ਇਹ ਗੱਲਾਂ ਲਿਖੀਆਂ ਨੇ। ਤੇ ਮੈਂ ਤੁਹਾਡੇ ਨਾਲ ਇਹ ਮੁੱਦਾ ਇਹ ਸਾਂਝਾ ਕਰਨਾ ਜਾ ਰਿਹਾ ਕਿਉਂਕਿ ਪਿਛਲੇ ਦਿਨੀ ਸਰਕਾਰ ਨੇ, ਨਗਰ ਕੌਂਸਲ ਧਨੌਲਾ ਨੇ ਮਤਾ ਪਾ ਕੇ ਸੀਵਰੇਜ ਟਰੀਟਮੈਂਟ ਪਲਾਂਟ STP ਵਾਸਤੇ ਧਨੌਲੇ ਦੇ ਇੱਕ ਆਮ ਪਰਿਵਾਰ ਤੋਂ, ਇੱਕ ਆਮ ਕਿਸਾਨ ਤੋਂ 3.5 ਏਕੜ ਜ਼ਮੀਨ ਖਰੀਦਣ ਦਾ ਫੈਸਲਾ ਲਿਆ। ਉਹਨਾਂ ਨੇ ਮਤਾ ਪਾਇਆ, ਮਤਾ ਪਾ ਕੇ ਉਸ ਪਰਿਵਾਰ ਤੇ ਡਾਕੂਮੈਂਟ ਲਏ, ਉਸ ਪਰਿਵਾਰ ਦੇ ਖਾਤੇ ਦੀ ਡਿਟੇਲ ਲਈ ਤੇ ਮਤਾ ਪਾ ਕੇ ਧਨੌਲਾ ਨਗਰ ਕੌਂਸਲ ਨੇ ਫੈਸਲਾ ਕੀਤਾ, ਪ੍ਰਸ਼ਾਸਨ ਨੇ ਫੈਸਲਾ ਕੀਤਾ ਵੀ ਹਾਂਜੀ, ਇਹ ਜਿਹੜੀ ਜ਼ਮੀਨ ਆ ਇਹ STP ਵਾਸਤੇ ਠੀਕ ਆ। 3.5 ਏਕੜ ਆ ਜਿਹੜੀ ਉਹਦੇ ਰਜਾਮੰਦੀ ਬਣੀ। ਉਹਦਾ ਭਾਅ ਜਿਹੜਾ ਲਗਭਗ ਏਕੜ ਦੇ ਹਿਸਾਬ ਨਾਲ 90 ਲੱਖ ਦੇ ਤਕਰੀਬਨ 90 ਲੱਖ ਦੇ ਆਸ-ਪਾਸ ਆ ਜਿਹੜਾ ਉਹਦਾ ਭਾਅ ਜਿਹੜਾ ਉਹ ਤੈਅ ਹੋਇਆ। ਤੇ ਉਸ ਤੋਂ ਬਾਅਦ ਉਸ ਦੀ ਰਜਿਸਟਰੀ ਹੋਈ। ਰਜਿਸਟਰੀ ਤੋਂ ਬਾਅਦ ਉਹ ਜਿਹੜੀ ਉਹ ਬਣਦੀ ਰਾਸ਼ੀ ਸੀ, ਬਣਦੀ ਅਮਾਉਂਟ ਸੀ, ਉਸ ਕਿਸਾਨ ਪਰਿਵਾਰ ਦੇ ਖਾਤੇ 'ਚ ਪਈ। ਤੇ ਜਦੋਂ ਰਾਸ਼ੀ ਹੈ ਜਿਹੜੀ ਰਜਿਸਟਰੀ ਤੋਂ ਬਾਅਦ ਉਹਨਾਂ ਦੇ ਖਾਤੇ 'ਚ ਪੈ ਗਈ, ਤਾਂ ਤੁਸੀਂ ਇਹ ਗੱਲ ਸੁਣ ਕੇ ਸਾਰੇ ਹੈਰਾਨ ਰਹਿ ਜਾਓਗੇ ਵੀ ਉਸ ਤੋਂ ਬਾਅਦ ਇਹ ਸਿਲਸਿਲਾ ਸ਼ੁਰੂ ਹੋ ਗਿਆ। ਨਾਲ ਦੀ ਨਾਲ ਨਗਰ ਕੌਂਸਲ ਦੇ ਅਧਿਕਾਰੀ, ਨਗਰ ਕੌਂਸਲ ਦਾ ਪ੍ਰਧਾਨ, ਨਗਰ ਕੌਂਸਲ ਦੇ MC, ਇੱਕ ਦੋ ਜਿਹੜੇ ਉਹਨਾਂ ਨਾਲ ਰਲੇ ਹੋਏ ਸੀ, ਇਹ ਸਾਰੇ ਦੇ ਸਾਰੇ ਉਸ ਕਿਸਾਨ ਤੋਂ ਰਿਸ਼ਵਤ ਮੰਗਣੇ ਉਹਦੇ ਕੋਲ ਪਹੁੰਚ ਗਏ ਵੀ ਭਾਈ ਤੂੰ ਸਾਨੂੰ ਕਰੋੜ ਰੁਪਈਆ ਇਹਦੇ ਵਿੱਚੋਂ ਦੇ, 3.5 ਏਕੜ ਜ਼ਮੀਨ ਜਿਹੜੀ ਤੁਹਾਡੀ ਅਸੀਂ ਲਈ ਆ, ਸਰਕਾਰ ਨੇ ਲਈ ਆ, ਇਹਦੇ ਵਿੱਚੋਂ ਸਾਨੂੰ ਰਿਸ਼ਵਤ ਦੇ ਕਿਉਂਕਿ ਅਸੀਂ ਤੇਰੀ ਜ਼ਮੀਨ ਵਿਕਾਈ ਹੈ। ਕਰੋੜ ਰੁਪਈਆ ਮੰਗ ਰਹੇ ਸੀ। ਜਦੋਂ ਕਰੋੜ ਰੁਪਈਆ ਦੇਣ ਤੋਂ ਉਸ ਕਿਸਾਨ ਨੇ ਨਾ ਕਰਤੀ, ਫਿਰ ਉਹ ਤੋਂ 80 ਲੱਖ ਮੰਗਿਆ ਗਿਆ, ਫਿਰ ਉਹ ਤੋਂ 70 ਲੱਖ ਮੰਗਿਆ ਗਿਆ। ਤੇ ਜਦੋਂ ਕਿਸਾਨ ਨੇ ਮਤਲਬ ਕਿ ਟੋਟਲੀ ਨਾ ਕਰਤੀ ਵੀ ਅਸੀਂ ਜੀ ਕੋਈ ਗੱਲ ਦੀ ਰਿਸ਼ਵਤ ਨਹੀਂ ਦੇਵਾਂਗੇ ਕਿਉਂਕਿ ਇਹ ਸਾਡੀ ਜ਼ਮੀਨ ਆ, ਸਰਕਾਰ ਨੇ ਲਈ ਆ, ਇਹਦੇ ਵਿੱਚ ਤੁਹਾਡਾ ਕੀ ਰੋਲ ਆ, ਤੁਹਾਡਾ ਇਹਦੇ ਨਾਲ ਕੀ ਮਤਲਬ ਕਿ ਜੋ ਸਰਕਾਰ ਨੇ ਜੋ ਬਣਦੀ ਕੀਮਤ ਸੀ ਸਾਨੂੰ ਦਿੱਤੀ, ਜਿਵੇਂ ਨੈਸ਼ਨਲ ਹਾਈਵੇ ਦੇ ਵਿੱਚ ਜ਼ਮੀਨ ਆਉਂਦੀ ਆ ਉਵੇਂ STP ਦੇ ਵਿੱਚ ਜ਼ਮੀਨ ਆ ਗਈ ਇੱਕ ਆਮ ਕਿਸਾਨ ਦੀ। ਤਾਂ ਤੁਸੀਂ ਦੇਖੋ, ਜਦੋਂ ਉਹਨਾਂ ਦੇ ਮਨਾ ਕਰਨ ਤੋਂ ਬਾਅਦ ਕੱਲ ਸ਼ਾਮ ਨੂੰ ਧਨੌਲਾ ਦੀ ਪੁਲਿਸ ਤਿੰਨ ਚਾਰ ਗੱਡੀਆਂ ਲੈ ਕੇ ਉੱਥੋਂ ਦਾ SHO ਖੁਦ ਗਿਆ, ਉਹਨਾਂ ਨੂੰ ਚੱਕ ਕੇ ਲਿਆਇਆ। ਮਤਲਬ ਕਿ ਤੁਸੀਂ ਦੇਖੋ, ਉਹਨਾਂ ਨੂੰ ਪੁਲਿਸ ਆ ਜਿਹੜੀ ਚਾਰ ਗੱਡੀਆਂ ਲੈ ਕੇ ਪਹੁੰਚੀ। ਮੈਂ ਧਨੌਲੇ ਦੇ ਵਿੱਚ ਇਹ ਕੱਲ ਦਾ ਸਹਿਮ ਦਾ ਮਾਹੌਲ ਬਣਿਆ ਹੋਇਆ। ਤੇ ਜਦੋਂ ਉਹਨਾਂ ਨੂੰ ਪੁਲਿਸ ਚੱਕ ਕੇ ਲਿਆਈ, ਤੁਸੀਂ ਇਹ ਸੁਣ ਕੇ ਹੈਰਾਨ ਹੋ ਜਾਓਗੇ ਵੀ ਇਸ ਦਿਸ਼ਾ 'ਚ ਉਹਨਾਂ ਨੂੰ ਚੱਕ ਕੇ ਲਿਆਈ ਜਿਵੇਂ ਕੋਈ ਬਹੁਤ ਵੱਡੇ ਗੈਂਗਸਟਰ ਹੁੰਦੇ ਨੇ। ਉਸ ਆਮ ਕਿਸਾਨ ਦੇ ਜਿਹੜੇ ਉਹ ਦੋ ਪੁੱਤਰ ਸੀ ਉਹਨਾਂ ਦੇ, ਉਹਨਾਂ ਨੂੰ ਚੱਕ ਕੇ ਲਿਆਈ ਵੀ ਜਿਵੇਂ ਬਹੁਤ ਵੱਡੇ ਗੈਂਗਸਟਰ ਹੁੰਦੇ ਨੇ। ਉਹਨਾਂ ਨੂੰ ਧਨੌਲੇ ਥਾਣੇ 'ਚ 2 ਘੰਟੇ ਬਿਠਾ ਕੇ ਰੱਖਿਆ।
ਇਹ ਸਾਰੀਆਂ ਵੀਡੀਓ ਰਿਕਾਰਡਿੰਗਾਂ ਨੇ ਜਿਹੜੀਆਂ ਇਹ ਧਨੌਲੇ ਥਾਣੇ 'ਚ ਪਈਆਂ ਨੇ। ਜੇ ਉਹਦੀਆਂ ਦੀਆਂ ਵੀਡੀਓ ਰਿਕਾਰਡਿੰਗਸ ਕਢਾਈਆਂ ਜਾਣ ਤਾਂ ਸਾਰੀਆਂ ਗੱਲਾਂ ਸਾਹਮਣੇ ਆ ਜਾਣਗੀਆਂ। ਤੇ ਜਿਹੜੇ ਨਗਰ ਕੌਂਸਲ ਦੇ ਆਗੂ ਉੱਥੇ ਬੈਠੇ ਸੀ, ਉਹਨਾਂ ਦੀਆਂ ਵੀ ਰਿਕਾਰਡਿੰਗਾਂ ਵਿੱਚ ਨੇ। ਉੱਥੇ SHO ਨੇ ਉਹਨਾਂ ਨੂੰ ਧਮਕੀ ਦਿੱਤੀ ਵੀ ਨਹੀਂ ਤੁਹਾਡੇ ਤੇ ਪਰਚਾ ਦਰਜ ਹੋਊਗਾ, ਨਹੀਂ ਤੁਸੀਂ ਇਹ ਜਿਹੜੀ ਰਿਸ਼ਵਤ ਹੈ ਇਹ ਦਿਓ। ਤੁਸੀਂ ਦੇਖੋ, ਮਤਲਬ ਕਿ ਇੱਕ ਤਾਂ ਕਹਿੰਦੇ ਹੁੰਦੇ ਨੇ ਚੋਰੀ, ਇੱਕ ਸੀਨਾ ਚੋਰੀ, ਮਤਲਬ ਇੱਕ ਚੋਰੀ ਕਰ ਰਹੇ ਨੇ, ਇੱਕ ਕਹਿੰਦੇ ਹੁੰਦੇ ਨੇ ਡੰਡੇ ਦੀ ਨੋਕ ਤੇ ਕਰ ਰਹੇ ਨੇ। ਮਤਲਬ ਇਹ ਪੰਜਾਬ ਦੇ ਹਾਲਾਤ ਨੇ। ਇਹ ਬੜੀ ਸੋਚਣ ਵਾਲੀ ਗੱਲ ਆ। ਸੋ ਅਸੀਂ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਤੇ ਇਹ ਜਿਹੜੀ ਕਥਿਤ ਤਰ੍ਹਾਂ ਦੀ ਐਕਸਟੋਰਸ਼ਨ, ਮੈਂ ਤਾਂ ਕਹੂੰਗਾ ਕਿਉਂਕਿ ਐਕਸਟੋਰਸ਼ਨ ਆ, ਜਬਰੀ ਵਸੂਲੀ ਹੈ ਜਿਹੜੀ ਹੋ ਰਹੀ ਆ, ਇਹਦੇ ਤੇ ਨੱਥ ਪੈਣੀ ਚਾਹੀਦੀ ਹੈ ਤੇ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਇਹਦੀ ਵਿਜੀਲੈਂਸ ਇਨਕੁਆਇਰੀ ਹੋਣੀ ਚਾਹੀਦੀ ਹੈ, ਇਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਆ। ਕਿਉਂਕਿ ਇਹ ਗੱਲ ਸਾਰੇ ਸ਼ਹਿਰੀ ਬਰਨਾਲੇ ਦੇ ਸੁਣ ਰਹੇ ਨੇ, ਸਾਰੇ ਸਾਡੇ ਪਿੰਡਾਂ ਦੇ ਜਿਹੜੇ ਲੋਕ ਨੇ ਸੁਣ ਰਹੇ ਨੇ। ਤੁਸੀਂ ਸਾਰੇ ਸਿਆਣੇ ਹੋ ਕਿ ਇੱਕ ਨਗਰ ਕੌਂਸਲ ਦੇ ਪ੍ਰਧਾਨ ਜਾਂ ਇੱਕ ਨਗਰ ਕੌਂਸਲ ਦੇ ਕਿਸੇ MC ਦੇ ਕਹਿਣ ਤੇ ਇੱਕ SHO ਇੱਕ ਆਮ ਪਰਿਵਾਰ ਨੂੰ ਚੱਕ ਕੇ ਲਿਆ ਸਕਦਾ? ਮਤਲਬ ਕਿ ਇਹਦੇ ਪਿੱਛੇ ਕੌਣ? ਇਹਦੇ ਪਿੱਛੇ ਉਹੀ ਮਾਸੀ ਦੇ ਮੁੰਡੇ ਨੇ ਜਿਹੜੇ ਹਲਕਾ ਚਲਾ ਰਹੇ ਨੇ। ਸੋ ਇਹ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਦੁਬਾਰੇ ਅਪੀਲ ਕਰਦਾ ਵੀ ਇਹਨਾਂ ਨਗਰ ਕੌਂਸਲ ਦੇ ਪ੍ਰਧਾਨਾਂ ਤੇ, ਨਗਰ ਕੌਂਸਲ ਦੇ ਐਮਸੀਆਂ ਤੇ, ਇਹਨਾਂ ਅਧਿਕਾਰੀਆਂ ਤੇ ਜਿਹੜੇ ਇਹਦੇ ਕਥਿਤ ਤੌਰ ਤੇ ਇਹਦੇ ਵਿੱਚ ਦੋਸ਼ੀ ਨੇ, ਇਹਨਾਂ ਪੁਲਿਸ ਮੁਲਾਜ਼ਮਾਂ ਤੇ, ਇਹਨਾਂ ਇਹ SHO ਤੇ, ਤੇ ਇਹ ਮਾਸੀ ਦੇ ਮੁੰਡਿਆਂ ਤੇ, ਜਿਨ੍ਹਾਂ ਦੀ ਸ਼ਹਿ ਦੇ ਨਾਲ ਇਹ ਸਾਰਾ ਕੁਝ ਅੰਜਾਮ ਜਿਹੜਾ ਦਿੱਤਾ ਜਾ ਰਿਹਾ, ਕਿਉਂਕਿ ਇਹਨਾਂ ਦੀ ਸ਼ਹਿ ਨਾਲ ਹੋ ਰਿਹਾ ਸਾਰਾ ਕੁਝ। ਸੋ ਇਹਨਾਂ ਤੇ ਵਿਜੀਲੈਂਸ ਇਨਕੁਆਇਰੀ ਹੋਣੀ ਚਾਹੀਦੀ ਹੈ, ਇਹਨਾਂ ਦੀ ਕਾਲ ਰਿਕਾਰਡਿੰਗ ਆ ਜਿਹੜੀ ਸਾਰੀ ਡਿਟੇਲ ਆ ਨਿਕਲਣੀ ਚਾਹੀਦੀ ਹੈ। ਆਪਸ 'ਚ ਇਹਨਾਂ ਦੀ ਕਾਲਾਂ ਹੋਈਆਂ ਨੇ ਤੇ ਸਾਰਾ ਕੁਝ ਜਿਹੜਾ ਜਨਤਕ ਹੋ ਜਾਊਗਾ, ਸਾਹਮਣੇ ਆ ਜਾਊਗਾ। ਸੋ ਤੁਸੀਂ ਇਹਨੂੰ ਜਨਤਕ ਕਰੋ ਤੇ ਇਹਨਾਂ ਤੇ ਐਕਸਟੋਰਸ਼ਨ ਦਾ ਜਿਹੜਾ ਜਬਰਨ ਵਸੂਲੀ ਦਾ ਜਿਹੜਾ ਪਰਚਾ ਜਿਹੜਾ ਇਹਨਾਂ ਤੇ ਦਰਜ ਹੋਣਾ ਚਾਹੀਦਾ, ਤਾਂ ਜੋ ਉਸ ਪਰਿਵਾਰ ਨੂੰ ਇਨਸਾਫ ਮਿਲ ਸਕੇ, ਧਨੌਲੇ ਨੂੰ ਇਨਸਾਫ ਮਿਲ ਸਕੇ ਤੇ ਬਰਨਾਲੇ ਦੇ ਲੋਕਾਂ ਦੇ ਸਾਹਮਣੇ ਆ ਜਿਹੜਾ ਸੱਚ ਆ ਜਿਹੜਾ ਉਹ ਆ ਸਕੇ। ਸੋ ਇਹ ਬੜੀ ਨਿੰਦਣਯੋਗ ਘਟਨਾ ਜਿਹੜੀ ਬਰਨਾਲੇ ਦੇ ਵਿੱਚ ਵਾਪਰੀ ਆ। ਸੋ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਇਹ ਹੈ ਜਿਹੜਾ ਇਹਨੂੰ ਜਿਹੜਾ ਸਹੀ ਅੰਜਾਮ ਆ ਜਿਹੜਾ ਸਰਕਾਰ ਨੂੰ ਇਹਨੂੰ ਦੇਣਾ ਚਾਹੀਦਾ ਤੇ ਅਸੀਂ ਉਸ ਪਰਿਵਾਰ ਦੇ ਨਾਲ ਖੜੇ ਆ, ਕਿਉਂਕਿ ਕੱਲ ਵੀ ਉਸ ਪਰਿਵਾਰ ਨਾਲ ਸਾਡੀ ਗੱਲ ਚੱਲ ਰਹੀ ਸੀ, ਕਿਉਂਕਿ ਜਦੋਂ ਸਾਰੀਆਂ ਪੋਲੀਟੀਕਲ ਪਾਰਟੀਆਂ ਇਹਦੇ ਵਿੱਚ ਉਹਨਾਂ ਨੇ ਇੰਟਰਫੇਅਰ ਕੀਤਾ, ਜਦੋਂ ਕਿਸਾਨ ਯੂਨੀਅਨਾਂ ਨੇ ਇੰਟਰਫੇਅਰ ਕੀਤਾ, ਫੇਰ ਕਿਤੇ ਜਾ ਕੇ 2 ਘੰਟਿਆਂ ਬਾਅਦ ਉਸ ਪਰਿਵਾਰ ਨੂੰ ਛੱਡਿਆ ਗਿਆ। ਤੇ ਹੋਰ ਮੈਂ ਤੁਹਾਨੂੰ ਜਿਹੜੀ ਬੜੀ ਸ਼ੌਕਿੰਗ ਗੱਲ ਦੱਸਣ ਜਾ ਰਿਹਾ, ਮੈਂ ਉਸ ਪਰਿਵਾਰ ਦਾ ਇੱਕ ਸੁਪੁੱਤਰ ਆ ਜਿਹੜਾ ਉਹ ਕੈਨੇਡਾ ਤੋਂ ਆਇਆ ਹੋਇਆ, ਉਹ ਵੀ ਮੈਨੂੰ ਅੱਜ ਮਿਲਿਆ। ਮਤਲਬ ਕਿ ਤੁਸੀਂ ਦੇਖੋ, ਉਹਨੂੰ ਥ੍ਰੈਟਨ ਕੀਤਾ ਜਾ ਰਿਹਾ ਵੀ ਭਾਈ ਤੈਨੂੰ ਕੈਨੇਡਾ ਨਹੀਂ ਵਾਪਸ ਜਾਣ ਦੇਣਾ, ਤੇਰੇ ਤੇ ਪਰਚਾ ਦਰਜ ਕਰ ਦਾਂਗੇ, ਤੂੰ ਇਹ ਜਿਹੜੀ ਰਿਸ਼ਵਤ ਆ ਇਹਨਾਂ ਨੂੰ ਦੇ ਦੇ। ਮਤਲਬ ਕਿ ਤੁਸੀਂ ਦੇਖੋ ਪੁਲਿਸ ਕਿਸ ਤਰ੍ਹਾਂ ਇਹਨਾਂ ਸਿਆਸੀ ਲੀਡਰਾਂ ਦੇ ਹੱਥ ਟੋਕੇ ਪੁਲਿਸ ਬਣੀ ਵੀ ਆ। ਸੋ ਅਸੀਂ SSP Barnala ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ, ਕਿਉਂਕਿ SSP ਸਾਹਿਬ ਇੱਥੇ ਨਵੇਂ ਆਏ ਆ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹ SHO ਨੂੰ ਅੱਜ ਹੀ ਲਾਈਨ ਹਾਜ਼ਰ ਕਰੋ ਤੇ ਇਹਦੇ ਤੇ ਬਣਦੀ ਕਾਰਵਾਈ ਕਰੋ, ਕਿਉਂਕਿ ਇਹ ਇਹਨਾਂ ਸਿਆਸੀ ਆਗੂਆਂ ਦਾ ਹੱਥ ਟੋਕਾ ਬਣ ਕੇ ਆਮ ਜਿਹੜੀ ਪਬਲਿਕ ਨਾਲ ਇਹ ਧੋ ਕਮਾ ਰਹੇ ਨੇ, ਕਿਉਂਕਿ ਇਹ ਜਿਹੜੀ ਤਨਖਾਹ ਗੀ, ਚਾਹੇ ਉਹ ਪੁਲਿਸ ਨੂੰ ਮਿਲਦੀ ਆ, ਚਾਹੇ ਉਹ ਇਹ ਆਪਣੇ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲਦੀ ਆ, ਇਹ ਤਨਖਾਹ ਲੋਕਾਂ ਦੇ ਪੈਸੇ ਦੀ ਆਉਂਦੀ ਆ ਜੋ ਲੋਕ ਟੈਕਸ ਦਿੰਦੇ ਆ। ਸੋ ਇਹ ਲੋਕਾਂ ਦੀ ਸੇਵਾ ਕਰਨ ਵਾਸਤੇ ਪੁਲਿਸ ਇੱਥੇ ਆ, ਨਾ ਕਿ ਕਿਸੇ ਸਿਆਸੀ ਆਗੂ ਦੇ। ਸੋ ਅਸੀਂ ਬੇਨਤੀ ਕਰਦੇ ਆ ਵੀ ਇਹ ਤੇ ਬਣਦੀ ਕਾਰਵਾਈ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ।
ਇੱਕ ਟਰੀਟਮੈਂਟ ਪਲਾਂਟ ਸਰਕਾਰ ਵੱਲੋਂ ਲਗਾਇਆ ਜਾਣਾ, ਉਸ ਦੇ ਵਾਸਤੇ ਇੱਕ ਕਿਸਾਨ ਦੀ ਜ਼ਮੀਨ ਖਰੀਦੀ ਗਈ ਹੈ। ਉਸ ਜ਼ਮੀਨ ਦੇ ਵਿੱਚੋਂ ਕਮਿਸ਼ਨ ਮੰਗੀ ਗਈ ਹੈ 1 ਕਰੋੜ ਰੁਪਇਆ। ਕਿਸਾਨ ਵੱਲੋਂ ਕੋਰੀ ਸਾਫ਼ ਨਾ ਕਰ ਦੇਣ ਤੋਂ ਬਾਅਦ ਮਾਮਲਾ ਘਟਾਇਆ ਵੀ ਗਿਆ, 20 ਲੱਖ ਰੁਪਇਆ ਘਟਾ ਕੇ 80 ਲੱਖ ਤੇ ਵੀ ਆਇਆ, ਜਿਵੇਂ ਕਿ ਗੁਰਦੀਪ ਸਿੰਘ ਬਾਠ ਹੋਣਾ ਨੇ ਦੱਸਿਆ। ਇਹ ਗੁਰਦੀਪ ਸਿੰਘ ਬਾਠ ਉਹੀ ਨੇ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਯੋਜਨਾ ਚੇਅਰਮੈਨ ਲਗਾਏ ਗਏ ਸੀ ਔਰ ਇਹਨਾਂ ਨੇ ਜੋ ਸੰਗਰੂਰ ਦੀ ਸੰਸਦੀ ਜ਼ਿਮਨੀ ਚੋਣ ਹੋਈ ਸੀ ਉਸ ਦੇ ਵਿੱਚ ਹਿੱਸਾ ਵੀ ਲਿਆ ਸੀਗਾ ਔਰ ਸਰਕਾਰ ਦੇ ਖਿਲਾਫ ਡਟ ਕੇ ਖੜੇ ਸਨ। ਸਰਕਾਰ ਦੇ ਉੱਪਰ ਸਵਾਲ ਖੜੇ ਕਰਦੇ ਉਹਨਾਂ ਨੇ ਕਿਹਾ ਕਿ ਆਖਰ ਜੇਕਰ ਟਰੀਟਮੈਂਟ ਪਲਾਂਟ ਸਰਕਾਰ ਨੇ ਲਗਾਉਣਾ ਤੇ ਜਿਵੇਂ ਸਰਕਾਰਾਂ ਜ਼ਮੀਨਾਂ ਐਕਵਾਇਰ ਕਰਦੀਆਂ ਨੇ, ਉਸੇ ਨੀਤੀ ਦੇ ਅਧੀਨ ਇਹ ਜ਼ਮੀਨ ਐਕਵਾਇਰ ਕੀਤੀ ਗਈ ਹੈ। ਹੁਣ ਕਮਿਸ਼ਨ ਕੌਣ ਮੰਗ ਰਿਹਾ ਹੈ? ਇੱਥੇ ਵੱਡੇ ਵੱਡੇ ਲੋਕਾਂ ਦੇ ਨਾਂ ਬੋਲ ਰਹੇ ਨੇ। ਇਸ ਮਾਮਲੇ ਦੇ ਵਿੱਚ ਹਲਕਾ ਵਿਧਾਇਕ ਕੁਲਦੀਪ ਸਿੰਘ ਕਾਲਾ ਢਿੱਲੋਂ ਜਿਹੜੇ ਹੈ ਉਹ ਵੀ ਸਾਡੇ ਨਾਲ ਜੁੜੇ ਹੋਏ ਨੇ ਇਸ ਵੇਲੇ। ਉਹਨਾਂ ਨੇ ਵੀ ਆਪਣੇ ਘਰ ਦੇ ਵਿੱਚ ਬੈਠ ਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਕੁਝ ਇਸ ਤਰ੍ਹਾਂ ਦੇ ਬਿਆਨ ਦਿੱਤੇ ਨੇ।
ਮਾਮਲਾ ਤੁਹਾਨੂੰ ਪਤਾ ਵੀ ਕੱਲ ਇੱਥੇ ਇੱਕ ਟ੍ਰੀਟਮੈਂਟ ਪਲਾਂਟ ਦੀ ਜਗ੍ਹਾ ਨੂੰ ਲੈ ਕੇ ਕੋਈ ਰੌਲਾ ਪਿਆ ਸੀ। ਉਹਦੇ ਵਿੱਚ ਕੀ ਗੱਲ ਲੈਣ ਦੇਣ ਦੀ ਹੋਈ, ਕੀ ਨਾ ਹੋਈ, ਤਾਂ ਜਿਹੜੇ ਬੰਦੇ ਪੀੜਤ ਉਹੀ ਦੱਸ ਸਕਦੇ ਨੇ। ਪਰ ਜਿਹੜਾ ਇਹਦੀ ਪੁਲਿਸ ਦੀ ਭੂਮਿਕਾ ਉਹ 'ਚ ਬਹੁਤ ਮਾੜੀ ਰਹੀ। ਬਿਨਾਂ ਜਿਹੜੀ ਕੰਪਲੇਂਟ ਤੋਂ, ਬਿਨਾਂ ਕਿਸੇ ਗੱਲ ਤੋਂ ਇੱਕ ਕਿਸਾਨ ਨੂੰ ਜੋ ਆਪਣੀ ਜ਼ਮੀਨ ਵੇਚ ਕੇ ਆਪਣੇ ਘਰ ਜਾ ਰਿਹਾ, ਪਹਿਲਾਂ ਉਹਨਾਂ ਨੂੰ ਪੁਲਿਸ ਦੇ ਨਜਾਇਜ਼ ਹਾਲਾਤ ਦੇ ਵਿੱਚ ਉਹਨਾਂ ਨੇ ਥਾਣੇ ਦੇ ਵਿੱਚ ਰੱਖਿਆ ਤੇ ਉਹਨਾਂ ਤੇ ਦਬਾਅ ਬਣਾਇਆ, ਕੋਈ demand ਕੀਤੀ ਉਹਨਾਂ ਦੇ ਮੁਤਾਬਕ ਕੋਈ ਸਾਤੋਂ ਪੈਸੇ। ਜੋ ਮੈਨੂੰ ਫੋਨ ਆਇਆ ਵੀ ਉਹਨਾਂ ਤੋਂ ਰਜਿਸਟਰੀ ਦੇ ਵਿੱਚੋਂ ਜਿਹੜੇ ਹੈ ਜੋ ਕਰਾਈ ਆ ਜ਼ਮੀਨ ਦਿੱਤੀ, ਉਹ 'ਚੋਂ ਪੈਸਿਆਂ ਦੇ ਦਬਾਉਣ ਵਾਸਤੇ ਜਿਹੜਾ SHO ਦਬਾਅ ਪਾ ਰਿਹਾ। ਮੈਂ SHO ਨਾਲ ਵੀ ਗੱਲ ਕੀਤੀ ਤਾਂ ਉਹਨੇ ਵੀ ਕਿਹਾ ਜੀ ਮੇਰੇ ਕੋਲ ਇਹਨਾਂ ਦੇ ਖਿਲਾਫ ਕੰਪਲੇਂਟ ਆਈ ਹੈ, ਮੈਂ ਉਹਦੀ ਗੱਲਬਾਤ ਕਰ ਰਿਹਾ। ਤਾਂ ਮੈਨੂੰ ਉਹਦੀਆਂ ਗੱਲਾਂ ਤੋਂ ਲੱਗਿਆ ਵੀ ਇਹਦੀ ਜਿਹੜੀ SHO ਦੀ ਮੇਰੇ ਵਿੱਚ ਜਿਹੜੀ ਹੈਗੀ ਆ ਇਨਵੋਲਵਮੈਂਟ ਹੈ। ਤੇ ਉਸ ਤੋਂ ਬਾਅਦ ਮੇਰੇ ਫੋਨ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਉਹ ਉੱਥੇ ਜਿਹੜਾ ਉਹਨੂੰ ਡਰਾਉਂਦਾ ਰਿਹਾ ਵੀ ਮੈਂ ਤੁਹਾਡੇ ਤੇ ਪਰਚਾ ਦਰਜ ਕਰ ਦੂੰ, ਮੈਂ ਤੁਹਾਡੇ ਨੂੰ ਏਦਾਂ ਕਰ ਦੂੰ, ਉਹਨੂੰ ਮਤਲਬ ਕਿ ਉਹਨਾਂ ਤੇ ਜਿਹੜਾ ਉਹ ਲੈਣ ਦੇਣ ਨੂੰ ਲੈ ਕੇ ਉਹਨਾਂ ਤੇ ਦਬਾਅ ਬਣਾਉਂਦਾ ਰਿਹਾ SHO Dhanaula.
ਤਾਂ ਜਦੋਂ ਮੈਨੂੰ ਫੇਰ ਪਤਾ ਲੱਗਿਆ, ਬੰਦਿਆਂ ਨੇ ਦੁਬਾਰਾ ਫੋਨ ਕੀਤੇ, ਤਾਂ ਜਿਹੜਾ ਇਹ ਮਾਮਲਾ ਐਸਐਸਪੀ ਦੇ ਧਿਆਨ 'ਚ ਲਿਆਂਦਾ। ਪਰ ਮੈਂ ਐਸਐਸਪੀ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਦਖਲ ਦੇ ਕੇ 5 ਮਿੰਟਾਂ ਦੇ ਵਿੱਚ ਹੀ ਉਹ ਬੰਦਿਆਂ ਨੂੰ ਉੱਥੋਂ ਛੁਡਾ ਦਿੱਤਾ। ਹੁਣ ਮਸਲਾ ਇਹ ਹੈ ਵੀ ਐਸਐਚਓ ਨੇ ਉਹ ਬੰਦੇ ਨੂੰ ਕਿਉਂ ਬਿਠਾਇਆ, ਉਹਦੀ ਕੀ ਮਜਬੂਰੀ ਸੀ, ਕੌਣ ਲੋਕ ਉਹਦੇ ਪਿੱਛੇ ਸੀ, ਉਹਦੇ ਤੇ ਕੀ ਪ੍ਰੈਸ਼ਰ ਸੀ। ਤੇ ਮੈਂ ਇਸ ਗੱਲ ਦੀ ਜਿਹੜੀ ਮੰਗ ਕਰਦਾ ਵੀ ਜਿਹੜੇ ਅਜਿਹੇ ਜਿਹੜੇ ਕਰਪਟ ਅਧਿਕਾਰੀ ਆ, ਜੋ ਅਜਿਹੀਆਂ ਗਤੀਵਿਧੀਆਂ ਵਿੱਚ ਇਨਵੋਲਵ ਹੁੰਦੇ ਆ, ਜਿਵੇਂ ਸਰਕਾਰ ਕਹਿੰਦੀ ਹੈ ਵੀ ਨੋ ਟੋਲਰੈਂਸ ਅਗੇਂਸਟ ਕਰਪਸ਼ਨ, ਜੇ ਕਰਪਸ਼ਨ ਦੇ ਖਿਲਾਫ ਉਹਨਾਂ ਦੀ ਕੋਈ ਨੋ ਟੋਲਰੈਂਸ ਆ, ਤਾਂ ਉਹਨਾਂ ਨੂੰ ਮੈਂ ਇਹਦੇ ਜਾਂਚ ਦਾ ਵਿਸ਼ਾ ਐਸਐਚਓ ਦੇ ਖਿਲਾਫ ਜਿਹੜੀ ਹੈਗੀ ਆ ਉਹ ਜਿਹੜੀ ਕਾਰਵਾਈ ਕਰਨੀ ਬਣਦੀ ਹੈ। ਤੇ ਮੈਂ ਐਸਐਸਪੀ ਸਾਹਿਬ ਨੂੰ ਮੈਂ ਮਿਲ ਕੇ ਵੀ ਕਹੂੰਗਾ, ਚਲੋ ਅੱਜ ਹੋਲੀ ਸੀਗੀ, ਤੇ ਜਿਹੜੇ ਇਹੋ ਜਿਹੇ ਅਧਿਕਾਰੀ ਆ ਇਹਨਾਂ ਦੀ ਲਗਾਮ ਕੱਸੀ ਜਾਵੇ, ਤਾਂ ਕਿ ਜਿਹੜੇ ਇਹਦਾ ਹੋਰ ਵੀ ਮੈਨੂੰ ਪਤਾ ਲੱਗਿਆ ਵੀ ਆਮ ਲੋਕਾਂ ਨਾਲ ਜਿਹੜੀ ਇਹਦੀ ਸ਼ਬਦਾਵਲੀ ਹੈ, ਜਿਹੜਾ ਇਹਦਾ ਵਰਤਾਓ ਹੈ ਉਹ ਬਹੁਤ ਮਾੜਾ, ਤੇ ਲੋਕਾਂ ਨੂੰ ਡਰਾ ਕੇ, ਭਲੇ ਮਾਨਸ ਲੋਕਾਂ ਨੂੰ ਡਰਾ ਕੇ ਮਤਲਬ ਉਹਨਾਂ ਤੋਂ ਜਿਹੜੇ ਪੈਸੇ ਦੀ ਉਗਰਾਹੀ ਕਰਦਾ ਐਸਐਚਓ ਲਾਉਂਦਾ, ਜੋ ਮੈਨੂੰ ਪਤਾ ਲੱਗਿਆ ਆਮ ਲੋਕਾਂ ਤੋਂ।
ਐਮਐਲਏ ਸਾਹਿਬ, ਤੁਸੀਂ ਗੱਲ ਕੀਤੀ ਹੈ ਕਿ ਟਰੀਟਮੈਂਟ ਪਲਾਂਟ 'ਚ ਕੋਈ ਘਪਲੇਬਾਜ਼ੀ ਸਾਹਮਣੇ ਆਈ ਆ। ਨਗਰ ਕੌਂਸਲ ਦੇ ਵਿੱਚ ਮੈਨੂੰ ਲੱਗਦਾ ਤੁਹਾਡੇ 4 ਐਮਸੀ ਨੇ ਜਿਹੜੇ ਕਾਂਗਰਸ ਨੂੰ ਰਿਪਰੈਜ਼ੈਂਟ ਕਰਦੇ ਨੇ। ਕੋਈ ਉਹਨਾਂ ਵੱਲੋਂ ਵਿਰੋਧ ਦੀ ਗੱਲ ਕੋਈ ਸਾਹਮਣੇ ਨਹੀਂ ਆਈ ਹੈਗੀ ਵੀ ਜੇ ਉਹਨਾਂ ਨੂੰ ਲੱਗਦਾ ਸੀ ਕਿ ਘਪਲਾ ਹੋ ਰਿਹਾ, ਕੋਈ ਉਹਨਾਂ ਨੇ ਵਿਰੋਧ ਨਹੀਂ ਕੀਤਾ ਹੈਗਾ, ਮਤਿਆਂ ਤੇ ਸਾਈਨ ਕੀਤੇ ਗਏ ਨੇ। ਵੀ ਕੀ ਲੱਗਦਾ ਕੋਈ ਡਰਾ ਦੇ ਵਿੱਚ ਨੇ ਜਾਂ?
ਦੇਖੋ, ਮਤਿਆਂ ਦੇ ਸਾਈਨ ਤਾਂ ਦੇਖੋ 90 ਲੱਖ ਦੀ ਜ਼ਮੀਨ ਦਾ ਹੋਇਆ ਹੈਗਾ ਨਾ। ਜਦੋਂ ਕੋਈ ਜ਼ਮੀਨ ਐਕਵਾਇਰ ਕਰਦੇ ਆ ਜਾਂ ਕਿਸਾਨ ਆ, ਉਹਦੇ ਚ ਕਈ ਚੀਜ਼ਾਂ ਆ ਜਾਂਦੀਆਂ, ਉਹਦਾ ਉਜਾੜਾ ਭੱਤਾ, ਉਹਦਾ ਮੁੜ ਵਸੇਵਾ ਭੱਤਾ, ਠੀਕ ਆ। ਜਿਵੇਂ ਆਮ ਹੀ ਅੱਜ ਮਾਰਕੀਟ ਰੇਟ ਆ ਜਿਹੜਾ ਜ਼ਮੀਨ ਦਾ 40-50 ਲੱਖ ਰੁਪਈਆ ਹੋ ਗਿਆ, ਤਾਂ ਜੇ ਉਹਨੂੰ ਲੱਗਦਾ ਵੀ ਜ਼ਮੀਨ ਦੇ ਵਿੱਚ ਕੋਈ ਜ਼ਿਆਦਾ ਮਤਲਬ ਮੁੱਲ ਤੈਅ ਕੀਤਾ, ਹੋ ਸਕਦਾ ਸਾਡੇ ਐਮਸੀ ਬੋਲਦੇ ਤੇ, ਪਰ ਫਿਰ ਵੀ ਮੈਂ ਚਾਹਣਾ ਵੀ ਜਿਹੜੇ ਅਫੀਸਰ ਨੇ ਉਹਨਾਂ ਨੂੰ ਇਸ ਨੂੰ ਨੈਗੋਸ਼ੀਏਟ, ਚਾਹੇ ਪਲੇਅਰ ਇੱਕੋ ਹੀ ਆ ਸੀ, ਇਸ ਚੀਜ਼ ਨੂੰ ਨੈਗੋਸ਼ੀਏਟ ਕਰ ਲੈਣਾ ਚਾਹੀਦਾ ਸੀ ਉਹਨਾਂ ਨੂੰ। ਤੇ ਕਈ ਵਾਰ ਜਿਹੜੇ ਆਮ ਸਾਡੇ ਐਮਸੀ ਉਹਨਾਂ ਦੀ ਗੱਲਾਂ ਧਿਆਨ 'ਚ ਵੀ ਨਹੀਂ ਹੁੰਦੀਆਂ, ਪਰ ਵਿਸ਼ਾ ਇਹ ਹੈ ਵੀ ਤੁਸੀਂ ਉਹ ਤੋਂ ਕਿਸ ਗੱਲ ਦੇ ਪੈਸੇ ਵਾਪਸ, ਜਿਹੜਾ ਰੇਟ ਤਾਂ ਜੋ ਮੈਂ ਸਮਝਦਾ ਉਹ ਜਿਹੜਾ ਕਿਸਾਨ ਨੂੰ ਜਾਇਜ਼ ਰੇਟ ਮਿਲਿਆ। ਜੇ ਅੱਜ ਮਾਰਕੀਟ ਰੇਟ 50 ਲੱਖ ਦਾ ਹੈਗਾ ਤਾਂ ਬਹੁਤ ਜਿਹੜਾ ਨੇੜੇ ਜ਼ਮੀਨ ਹੈ, ਜਿਵੇਂ ਆਪਾਂ ਨਿਆਂ ਦੀ ਜ਼ਮੀਨ ਆ, ਉਹਦਾ ਰੇਟ ਹੋਰ ਵੀ ਜ਼ਿਆਦਾ। ਕੋਈ ਉਹਨਾਂ ਨੂੰ ਮੈਂ ਇਹ ਨਹੀਂ ਕਹਿੰਦਾ ਕਿ ਉਹ ਰੇਟ ਬਹੁਤ ਜ਼ਿਆਦਾ ਮਿਲ ਗਿਆ ਉਹਨਾਂ ਨੂੰ, ਪਰ ਉਹਨਾਂ ਦੇ ਉਸ ਰੇਟ ਦੇ ਵਿੱਚੋਂ ਜੇ ਅਸੀਂ ਕੋਈ ਕਿਸੇ ਜਿਹੜੀ demand ਕਰਾਂਗੇ ਤਾਂ ਉਹਦੀ ਮੈਂ ਸਾਫ਼ ਸਾਫ਼ ਗੱਲ ਵਿੱਚ ਨਿੰਦਿਆ ਕਰਦਾ। ਤੇ ਜਿਹੜੇ ਕੱਟੜ ਇਮਾਨਦਾਰੀ ਵਾਲੀ ਗੱਲ ਆਪਾਂ ਕਰਦੇ ਸੀਗੇ, ਤੇ ਜਾਂ ਜਿਵੇਂ ਹੁਣ ਵੀ ਗੱਲਾਂ ਚੱਲਦੀਆਂ ਵੀ ਕਰਪਸ਼ਨ ਦੇ ਨਾਲ ਕੋਈ ਸਮਝੌਤਾ ਨਹੀਂ ਹੋਊਗਾ, ਤਾਂ ਸਭ ਤੋਂ ਪਹਿਲਾਂ ਜੋ ਲੋਕ ਦਬਾਅ ਪਾ ਕੇ, ਜੋ ਡਰਾ ਕੇ ਉਹਨਾਂ ਨੂੰ ਪੈਸੇ ਦਵਾਉਣਾ ਚਾਹੁੰਦੇ ਸੀ, ਉਹਨਾਂ ਖਿਲਾਫ ਜਿਹੜੀ ਹੈ ਜਾਂਚ ਕਰਨੀ ਬਣਦੀ।
ਲੱਗਦਾ ਵੀ ਸੈਸ਼ਨ ਚ ਉਠਾਓਗੇ ਮੁੱਦਾ ਜੀ ਇਹ?
ਦੇਖੋ ਬਿਲਕੁਲ ਜੀ, ਸੈਸ਼ਨ ਦੇ ਵਿੱਚ ਜੇ ਮੈਨੂੰ ਉੱਥੇ ਬੋਲਣ ਦਾ ਮੌਕਾ ਮਿਲਿਆ ਇਸ ਮੁੱਦੇ ਤੇ, ਕਿਉਂਕਿ ਦੋ ਚੀਜ਼ਾਂ ਹੁੰਦੀਆਂ, ਇੱਕ ਪ੍ਰਸ਼ਨ ਆਵਰ ਹੁੰਦਾ, ਇੱਕ ਜ਼ੀਰੋ ਕਾਲ ਹੁੰਦਾ ਨਾ। ਉਹ ਜਿਹਨੂੰ ਸਮਾਂ ਮਿਲਿਆ ਤਾਂ ਮੈਂ ਜਿਹੜੇ ਇਕੱਲਾ ਇਹ ਨਹੀਂ, ਹੋਰ ਬੜੇ ਮੁੱਦੇ ਨੇ ਜਿਹੜੇ, ਜਿਵੇਂ ਹੁਣ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਮੈਂ ਐਮਐਲਏ ਤੋਂ ਫੀਡਬੈਕ ਲਵਾਂਗਾ, ਤਾਂ ਮੈਂ ਉਹਨਾਂ ਨੂੰ ਕਹੂੰਗਾ, ਉੱਥੇ ਬੇਨਤੀ ਕਰੂੰਗਾ ਮੁੱਖ ਮੰਤਰੀ ਸਾਹਿਬ ਨੂੰ, ਜੇ ਤੁਸੀਂ ਐਮਐਲਏ ਤੋਂ ਫੀਡਬੈਕ ਲੈਣੀ ਤਾਂ ਮੈਂ ਬਰਨਾਲੇ ਦਾ ਐਮਐਲਏ ਹਾਂ, ਤਾਂ ਮੈਨੂੰ ਜਦੋਂ ਮਰਜ਼ੀ ਸਮਾਂ ਦੇ ਕੇ ਬੁਲਾ ਲੈਣ। ਮੈਨੂੰ ਬਰਨਾਲੇ ਦੇ ਹਲਕੇ ਦੀ, ਇਕੱਲੇ ਧਨੌਲੇ ਦੀ ਨਹੀਂ, ਮੈਂ ਹੰਡਿਆਏ ਦੀ, ਮੈਂ ਬਰਨਾਲੇ ਦੀ ਮਿਊਨਿਸਪੈਲਿਟੀ ਦੀ ਪਿਕਚਰ ਕਲੀਅਰ ਕਰ ਦੂੰਗਾ। ਜਦੋਂ ਉਹਦੇ ਤੇ ਕੋਈ ਪ੍ਰੋਪਰ ਕਾਰਵਾਈ ਹੋਈ ਤਾਂ ਅਗਲੀ ਫਿਰ ਮੈਂ ਉਹਨਾਂ ਨੂੰ ਜੋ ਜੋ ਇੱਥੇ ਹੋ ਰਿਹਾ ਉਹਨਾਂ ਨੂੰ ਸੀਸਾ ਦਿਖਾ ਦੂੰਗਾ। ਇੱਥੋਂ ਦਾ ਬਾਕੀ ਕਰਨਾ ਉਹਨਾਂ ਨੇ, ਮੇਰੀ ਗੱਲ ਸੁਣ ਲੈਣ, ਜੇ ਉਹਨੂੰ ਲੱਗਿਆ ਵੀ ਮੇਰੀ ਗੱਲ ਸਹੀ ਹੈ, ਉਹ ਕੋਈ ਜਾਂਚ ਕਰਾ ਲੈਣ, ਤਾਂ ਫਿਰ ਜਿਹੜੇ ਉਹ ਲੋਕ ਨੇ ਜੋ ਇੱਥੇ ਜਿਹੜੇ ਲੋਕਾਂ ਦੇ ਟੈਕਸ ਦਾ ਪੈਸਾ ਖਾ ਰਹੇ ਨੇ ਜਾਂ ਵੱਡੇ ਵੱਡੇ ਘਪਲੇ ਹੋ ਰਹੇ ਨੇ, ਤਾਂ ਉਹਨਾਂ ਖਿਲਾਫ ਜਿਹੜੀ ਉਹ ਉਹਨਾਂ ਦੇ ਵਿੱਚੋਂ ਬੰਦੇ ਆਇਡੈਂਟੀਫਾਈ
ਜਿੰਨੇ ਅਮਾਉਂਟ
ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਕੱਲ੍ਹ ਵਾਲੇ ਮਾਮਲੇ 'ਚ, ਕਿਹਦੀ ਜ਼ਿੰਮੇਵਾਰੀ ਬਣਦੀ?
ਕਰ। ਦੇਖੋ, ਸਭ ਤੋਂ ਪਹਿਲਾਂ ਜ਼ਿੰਮੇਵਾਰ ਮੈਂ ਐਸਐਚਓ ਨੂੰ ਸਮਝਦਾ। ਕੋਈ ਮੰਗਣ ਨੂੰ ਤਾਂ ਕੋਈ ਵੀ ਮੰਗ ਸਕਦਾ ਪੈਸੇ, ਮੇਰੇ ਕੋਲੇ ਕਿਸੇ ਇਸ ਤਰ੍ਹਾਂ ਦੀ ਗੱਲ ਨਹੀਂ ਵੀ ਕਿਹਨੇ ਮੰਗੇ, ਪਰ ਉਹਨੇ ਉਹ ਦੱਸੂਗਾ ਐਸਐਚਓ ਜਦੋਂ ਉਹਦੇ ਖਿਲਾਫ ਜਾਂਚ ਮਿਲੀ ਤਾਂ ਉਹਨੇ ਕਿਹਦੇ ਕਹਿਣ ਤੇ ਬੰਦੇ ਫੜੇ, ਉਹ ਪੈਸੇ ਕਿਹਨੂੰ ਦਬਾਉਣ ਦੀ ਗੱਲ ਕਰਦਾ ਸੀ, ਇਹ ਐਸਐਚਓ ਦੱਸੇ।
ਉਹ ਕਹਿੰਦੇ ਕੋਈ ਪੁਰਾਣਾ ਪੰਡੋਰੀ ਵਾਲੇ ਸੀਗਾ ਵਿਅਕਤੀ, ਉਹਦਾ ਕੋਈ ਰੌਲਾ ਸੀ, ਪੀੜਤ ਪਰਿਵਾਰ ਨਾਲ ਕੋਈ ਰੌਲਾ ਨਹੀਂ ਹੈਗਾ ਜਿਹਨੂੰ ਤੁਸੀਂ ਬਰਾਮਦ।
ਦੇਖੋ, ਪੰਡੋਰੀ ਵਾਲੇ ਮਾਮਲੇ ਦਾ ਮੈਨੂੰ ਕੋਈ ਜਾਣਕਾਰੀ ਨਹੀਂ, ਪੰਡੋਰੀ ਕੌਣ ਹੈ ਕੌਣ ਨਹੀਂ, ਕਿਹਦੀ ਗੱਲਬਾਤ ਸੀਗੀ।
ਉਹ ਕਹਿੰਦੇ ਦਰਖਾਸਤ ਆਈ ਸੀ।
ਤਾਂ ਮੈਂ ਜਿੱਦੇ ਮੀਟਿੰਗ ਹੋਈ ਹੈ ਇਹ, ਉਦੋਂ ਮੈਂ ਦਿੱਲੀ ਸੀਗਾ, ਮੈਂ ਇਸ ਮੀਟਿੰਗ ਦੇ ਵਿੱਚ ਖੁਦ ਆਉਣਾ ਚਾਹੁੰਦਾ ਸੀਗਾ ਤੇ ਮੈਂ ਜਿਹੜਾ ਇਹਨਾਂ ਨੇ ਜਦੋਂ ਮੈਨੂੰ ਉਹਦਾ ਏਜੰਡਾ ਭੇਜਿਆ ਮੀਟਿੰਗ ਦਾ, ਤੇ ਮੈਂ ਉਹਨਾਂ ਨੂੰ ਮੈਸੇਜ ਵੀ ਭੇਜਿਆ ਵੀ ਜੇ ਤੁਸੀਂ ਇਹ ਪੋਸੀਬਲ ਤਾਂ ਮੈਂ ਦਿੱਲੀ ਆ, ਇਹਨੂੰ ਮੀਟਿੰਗ ਨੂੰ ਅੱਗੇ ਕਰ ਦਿਓ, ਆਪਾਂ ਇਹਨੂੰ ਮਾਮਲੇ ਨੂੰ ਵਿਚਾਰ ਲਾਂਗੇ। ਤਾਂ ਹੋ ਸਕਦਾ ਇਹਨਾਂ ਨੇ ਇਹਨੂੰ ਅੱਜ ਹੋ ਸਕਦਾ ਐਮਐਲਏ ਦੀ ਕੋਈ ਵਿੱਚ ਦਖਲਅੰਦਾਜ਼ੀ ਕਰੇ, ਇਹਨਾਂ ਨੇ ਉਹ ਮੀਟਿੰਗ ਵੀ ਪੋਸਟਪੋਨ ਨਹੀਂ ਕੀਤੀ।
ਪੀੜਤ ਪਰਿਵਾਰ ਹੁਣ ਤੁਹਾਡੇ ਸੰਪਰਕ 'ਚ ਹੈ? ਮੈਨੂੰ ਪਤਾ ਲੱਗਿਆ ਕਿ ਉਹ ਕਹਿੰਦੇ ਸਾਡਾ ਤਾਂ ਕੋਈ ਰੌਲਾ ਹੀ ਨਹੀਂ ਹੈਗਾ ਨਗਰ ਕੌਂਸਲ ਨਾਲ।
ਚਲੋ, ਕਈ ਵਾਰ ਜਿਹੜਾ ਆਮ ਸਧਾਰਨ ਵਿਅਕਤੀ ਹੁੰਦਾ ਉਹ ਕਿਸੇ ਝੰਜਟ 'ਚ, ਕਿਸੇ ਦਬਾਅ 'ਚ ਆ ਕੇ ਉਹ ਕਿਸੇ ਚੱਕਰ 'ਚ ਨਹੀਂ ਪੈਣਾ ਚਾਹੁੰਦਾ। ਮੈਂ ਵੀ ਉਹਨਾਂ ਨੂੰ ਕਿਸੇ ਚੱਕਰ 'ਚ ਨਹੀਂ ਪਾਉਣਾ ਚਾਹੁੰਦਾ।
ਐਮਐਲਏ ਸਾਹਿਬ, ਪਹਿਲੇ ਵੀ ਇੱਥੇ ਸੀਵਰੇਜ ਸਿਸਟਮ ਦਾ ਜਿਹੜਾ ਜਾਂਚ ਚੱਲ ਰਹੀ ਹੈ ਬਿਜ਼ਨਸ ਦੀ, ਉਹਦਾ ਵੀ ਬਹੁਤ ਵੱਡਾ ਘਪਲਾ ਤੇ ਹੋਰ ਬਹੁਤ ਘਪਲੇ ਨੇ ਜਿਹੜੇ ਨਗਰ ਕੌਂਸਲ ਦੇ ਵਿੱਚ ਚੱਲ ਰਹੇ ਨੇ, ਔਰ ਤੁਸੀਂ ਇਹਦੀ ਕੋਈ ਜਾਂਚ ਆਪਣੇ ਤੌਰ ਤੇ ਕਰਾਓਗੇ?
ਮੈਂ ਮਿਊਨਿਸਪੈਲਿਟੀ ਤੋਂ ਸਾਰਾ ਰਿਕਾਰਡ ਮੰਗਿਆ ਪਿਛਲੇ 4 ਸਾਲ ਦਾ, ਵੀ ਮੈਨੂੰ ਜੋ ਇੱਥੇ ਤੁਸੀਂ ਪ੍ਰੋਜੈਕਟ ਤੁਹਾਡੇ ਅਧੂਰੇ ਆ, ਜੋ ਪੂਰੇ ਹੋਏ, ਜੋ ਕੰਮ ਕੀਤੇ, ਜੋ ਤੁਹਾਨੂੰ ਗ੍ਰਾਂਟਸ ਆਈਆਂ ਨੇ, ਚਾਹੇ ਉਹ ਟੈਕਸ ਦੇ ਰੂਪ 'ਚ ਆਏ ਪੈਸੇ, ਚਾਹੇ ਗ੍ਰਾਂਟਸ ਦੇ ਰੂਪ ਦੇ ਵਿੱਚ ਆਏ, ਉਹਦੀ ਮੈਨੂੰ ਡਿਟੇਲ ਦਿੱਤੀ ਜਾਵੇ।
ਉਹ ਪਾਰਟੀ ਜੋ ਕਿ ਇਨਕਲਾਬ ਦਾ ਨਾਅਰਾ ਲਾਉਂਦੀ ਹੈ, ਉਹ ਪਾਰਟੀ ਜੋ ਕਿ ਭ੍ਰਿਸ਼ਟਾਚਾਰ ਤੇ ਕਰਪਸ਼ਨ ਦੇ ਮਾਮਲੇ ਨੂੰ ਲੈ ਕੇ ਜ਼ੀਰੋ ਟੋਲਰੈਂਸ ਨੀਤੀ ਤੇ ਚੱਲਦੀ ਹੈ, ਉਸ ਦੇ ਉੱਪਰ ਇਲਜ਼ਾਮ ਲੱਗਣੇ ਵੀ ਆਪਣੇ ਆਪ ਦੇ ਵਿੱਚ ਇੱਕ ਬਦਲਾਅ ਹੀ ਤਾਂ ਹੈ। ਇਸ ਆਸ ਦੇ ਨਾਲ, ਇਸ ਉਮੀਦ ਦੇ ਨਾਲ ਲੋਕਾਂ ਨੇ ਵੋਟਾਂ ਨਹੀਂ ਸਨ ਪਾਈਆਂ। ਜੇਕਰ ਧੂੰਆਂ ਨਿਕਲਿਆ ਤਾਂ ਕਿਤੇ ਨਾ ਕਿਤੇ ਅੱਗ ਜ਼ਰੂਰ ਲੱਗੀ ਹੋਵੇਗੀ। ਜਿਵੇਂ ਕਿ ਇਹਨਾਂ ਆਗੂਆਂ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਹੈ, ਸੱਚਮੁੱਚ ਇਸ ਅਪੀਲ ਦਾ ਵੀ ਅਸਰ ਹੋਣਾ ਚਾਹੀਦਾ ਹੈ। ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਸੁਮਾਟੋ ਲੈਂਦਿਆਂ ਹੋਇਆਂ ਇਸ ਮਾਮਲੇ ਦੇ ਵਿੱਚ ਵੀ ਦਖਲਅੰਦਾਜ਼ੀ ਕਰਦਿਆਂ ਹੋਇਆਂ ਜ਼ਰੂਰ ਇਸ ਮਾਮਲੇ ਦੀ ਪੂਰੀ ਜਾਣਕਾਰੀ ਲੈ ਕੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨੀ ਤਾਂ ਬਣਦੀ ਹੈ। ਦੇਖਦੇ ਰਹੋ LIVEPUNJABITV।